ਆਪਣੀ 126 ਵਰੈਟੀ। ਇਹਨਾਂ ਖੇਤਾਂ 'ਚ ਪਿਛਲੇ ਮੈਂ 6 ਸਾਲਾਂ ਤੋਂ ਮਲਚਿੰਗ ਵਿਧੀ ਵਾਲੀ ਉਹ ਕਣਕ ਬੀਜਦਾ। ਉਹ ਪਰਲੇ ਖੇਤ ਨੇ ਜਿਹੜੇ ਖੰਭਾ ਦਿਖਦਾ, ਉਧਰ ਐਤਕੀ ਪਿਛਲੇ ਸਾਲ ਸਰਫੇਸ ਸੀਡਰ ਨਾਲ ਬੀਜੀ ਦੀ। ਸਰਫੇਸ ਸੀਡਰ ਮਸ਼ੀਨ ਮਿਲੀ ਦੀ ਆਪਾਂ ਨੂੰ ਥੋੜ੍ਹੀ ਜਿਹੀ ਲੇਟ, ਉਦੋਂ ਪਹਿਲਾਂ ਮੈਂ ਬਿਜਾਈ ਕਰਨ ਲੱਗ ਗਿਆ ਸੀਗਾ। ਇਹਦੇ ਵਿੱਚ ਪਏ ਨੇ ਮਿੱਤਰੋ ਤਿੰਨ ਤਿੰਨ ਥੈਲੇ ਯੂਰੀਏ ਦੇ, ਹੋਰ ਕੋਈ ਫਟੇਰਾ ਸ਼ਟੇਰਾ ਜਾਂ ਆਪਾਂ ਨਹੀਂ ਪਾਈ। ਹੁਣ ਦੇ ਲੋੜ ਪਈ ਇੱਕ ਮਾੜੀ ਮੋਟੀ ਸਪਰੇਅ ਮਾਰ ਦਾਂਗੇ। ਵੈਸੇ ਹਜੇ ਤੱਕ ਤਾਂ ਬਾਬੇ ਦੀ ਕਿਰਪਾ ਸਾਰਾ ਕੁਝ ਠੀਕ ਆ। ਇਹ ਦੇਖ ਲਓ ਰਿਜ਼ਲਟ ਹੁਣ ਆਪਣੇ ਸਾਹਮਣੇ ਹੀ ਆ ਵੀ 6 ਸਾਲ ਲਗਾਤਾਰ ਪਰਾਲੀ ਇਹਦੇ ਵਿੱਚੇ ਰਹੀ ਆ ਖੇਤ ਦੇ। ਹੁਣ ਯਾਰ ਦੇ ਆਪਾਂ ਕਹੀਏ ਰੂੜੀ ਖਾਦ ਤਾਂ ਹੁਣ ਖਤਮ ਹੀ ਹੋ ਗਈ, ਡੰਗਰੇ ਕਿਹਦੇ ਕੋਲ ਨੇ, ਡੰਗਰ ਬਹੁਤ ਘਟ ਗਿਆ। ਉਹ ਤਾਂ ਮਿੱਤਰੋ ਪਰਾਲੀ ਉਹ ਦੇਖ ਲਾ ਵਿੱਚੇ ਰਹਿੰਦੀ ਆ ਖੇਤਾਂ ਦੇ। ਇੱਕ ਹੋਰ ਦੇਖੋ ਫਰਕ, ਉਹ ਪਰਲੇ ਖੇਤ ਮੈਂ ਤੁਹਾਨੂੰ ਦਿਖਾਉਣਾ, ਉਹਦੇ 'ਚ ਮੈਂ 2 ਸਾਲ 2 ਕਿੱਲਿਆਂ 'ਚ ਨਾ ਲਗਾਤਾਰ ਗੱਠਾਂ ਬਣਵਾਤੀਆਂ ਪਰਾਲੀ ਦੀਆਂ। ਮੈਂ ਫਰਕ ਦੇਖੀਏ ਕੀ ਪੈਂਦਾ ਇਹਨਾਂ 'ਚ। ਹੁਣ ਆਹ ਫਰਕ ਤੁਹਾਡੇ ਸਾਹਮਣੇ ਹੀ ਆ, ਦੇਖਿਓ। ਇਹ ਤੁਹਾਨੂੰ ਇੱਕ ਦਿਖਾਉਣਾ 221 ਵੈਰਾਈਟੀ। ਇਹ ਹੁਣ ਆਹ ਖੇਤ ਆ ਜਿਹੜਾ, ਇਹ 2 ਕਿੱਲੇ 2 ਸਾਲ ਮੈਂ ਲਗਾਤਾਰ ਇਹਦੀਆਂ ਗੱਠਾਂ ਹੀ ਬਣਵਾਤੀਆਂ ਤੀਆਂ। ਉਹ ਜੀਰੀ ਨਾਲੋਂ ਦੇਖ ਲਓ ਇਹਦਾ ਕਿੰਨਾ ਫਰਕ ਆ, ਸਿਰਫ 2 ਦਿਨ ਦਾ ਫਰਕ ਆ। ਉਹ 2 ਦਿਨ ਪਹਿਲਾਂ ਲੱਗੀ ਆ ਪਰਲਾ ਖੇਤ ਜਿਹੜਾ ਉੱਚਾ ਦਿਖਦਾ, ਇਹ 2 ਦਿਨ ਬਾਅਦ ਚ ਆ। ਰਿਓ ਇੱਕੋ ਹੀ ਪਿਆ, ਉਹਦੇ 'ਚ ਵੀ 3 ਥੈਲੇ ਨੇ, ਇਹਦੇ 'ਚ ਵੀ 3 ਥੈਲੇ ਨੇ। ਥੈਲਾ ਵੀ ਹੁਣ 45 ਕਿਲੋ ਦਾ ਹੀ ਆ ਮਿੱਤਰੋ, ਦੋ ਤਿੰਨ ਥੈਲੇ ਨਾ ਗਿਣਿਆ ਕਰੋ, 15 ਕਿਲੋ ਉਹ ਵੀ ਘਟ ਗਿਆ। 221 ਵੈਰਾਈਟੀ, ਇਹਨਾਂ ਨੇ ਵੀ ਤਿੰਨ ਤਿੰਨ ਥੈਲੇ ਹੀ ਯੂਰੀਏ ਦੇ ਪਾਏ ਨੇ ਤੇ 5-5 ਕਿਲੋ ਪਾਈ ਆ ਇਹਨਾਂ ਨੇ ਪ੍ਰਦਾਨ। ਇਹ ਵਧੂਗੀ ਵੱਧ ਮੇਰੇ ਹਿਸਾਬ ਨਾਲ ਯਾਰ, ਜਿਹੜਾ ਹੁਣ ਇੰਨਾ ਕੱਦ ਕਰ ਗਈ। ਇਹ ਆ 126 ਵੈਰਾਈਟੀ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਆ, ਉਹਦੇ ਨਾਲੋਂ ਤਕਰੀਬਨ ਹੈਗਾ 7-8 ਦਿਨ ਦਾ ਫਰਕ ਇਹਦਾ। ਇਹਦੇ ਵਿੱਚ ਜਿਹੜਾ ਯਾਰ ਵਾਇਰਸ ਜਿਹਾ ਹੈ ਆ, ਉਹ ਨਹੀਂ ਹੈਗਾ। ਜਿਵੇਂ 131 ਚ ਆ, 128 ਚ ਆ ਗਿਆ, ਬੂਟੇ ਮਧਰੇ ਰਹਿੰਦੇ ਨੇ, ਇਹਦੇ ਵਿੱਚ ਨਹੀਂ ਹੈਗੇ। ਇਹ ਚੀਜ਼ ਨੂੰ ਠੀਕ ਹੈ ਇਹ 221 ਵੈਰਾਈਟੀ।